ਖਾਲਸੇ ਦੀ ਸਾਜਨਾ ਤੋਂ ਪਹਿਲਾਂ ਗੁਰੂ ਨਾਨਕ ਦੇ ਟਾਈਮ ਸਿੱਖਾਂ ਨੂੰ ਹਦਾਇਤ ਹੋ ਚੁੱਕੀ ਸੀ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਜਿੱਦਣ ਗੁਰੂ ਨਾਨਕ ਭਾਈ ਮਰਦਾਨੇ ਨੂੰ ਲੈ ਕੇ ਤੁਰਿਆ ਸੀ ਤਾਂ ਮਰਦਾਨੇ ਨੇ ਆਖਿਆ, ਬਾਬਾ ਕੋਈ ਗੱਲ ਦੱਸ ਜਿਹੜੀ ਪੱਲੇ ਬੰਨ੍ਹ ਲਾਂ। ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਤਮਾਕੂ ਨਾ ਖਾਵੀਂ ਤੇ ਕੇਸਾਂ ਦੀ ਬੇਅਦਬੀ ਨਾ ਕਰੀਂ। ਭਾਈ ਮਰਦਾਨੇ ਨੇ ਸਾਰੀ ਉਮਰ ਕੇਸਾਂ ਦੀ ਬੇਅਦਬੀ ਨਹੀਂ ਕੀਤੀ। ਇਹਦੇ ਗੁਰੂ ਨਾਨਕ ਪਾਤਸ਼ਾਹ ਤੋਂ ਹੁਕਮ ਹੋ ਗਿਆ ਸੀ ਵੀ ਸਿੱਖਾਂ ਨੇ ਕੇਸ ਕਟਾਉਣੇ ਨਹੀਂ ਬਿਲਕੁਲ। ਆ ਕਈ ਸਾਡੇ 'ਚ ਕਹਿ ਦਿੰਦੇ ਆ, ਇਹ ਤਾਂ ਦਸਵੇਂ ਪਾਤਸ਼ਾਹ ਨੇ ਆਖਿਆ, ਪਹਿਲੇ ਪਾਤਸ਼ਾਹ ਨੇ ਥੋੜ੍ਹਾ ਆਖਿਆ। ਮੈਂ ਬਾ ਪ੍ਰੂਫ ਦੇ ਸਕਦਾ ਤੁਹਾਨੂੰ ਸਾਰਾ ਕੁਝ। ਗੁਰੂ ਨਾਨਕ ਨੇ ਆਖਿਆ ਕੇਸ ਨਹੀਂ ਕਟਾਉਣੇ। ਕਈ ਇੱਥੇ ਵੀ ਦੁਬਿਧਾ ਪਾ ਲੈਂਦੇ ਆ, ਕਈ ਚੱਲਦੇ ਹੋਰ ਹਿਸਾਬ ਨਾਲ ਵੀ ਬਾਣੀ ਨੂੰ ਜਿੱਥੇ ਜਿੱਥੇ ਤੁਕਾਂ ਮੇਰੇ ਮੁਤਾਬਕ ਉਹ ਸੁਣਾਈ ਜਾਓ, ਇਤਿਹਾਸ ਦੀ ਸਾਖੀ ਉਹ ਸੁਣਾਉਣੀ ਜਿਹੜੀ ਮੇਰੀ ਮੁਤਾਬਕ ਹੈ, ਦੂਜੀ ਸੁਣਾਓ ਨਾ। ਕੇਸ ਰੱਖਣ ਦਾ ਹੁਕਮ ਦਸਵੇਂ ਪਾਤਸ਼ਾਹ ਨੇ ਨਹੀਂ, ਗੁਰੂ ਨਾਨਕ ਪਾਤਸ਼ਾਹ ਨੇ ਦੇ ਦਿੱਤਾ ਸੀ ਵੀ ਕੇਸਾਂ ਦੀ ਬੇਅਦਬੀ ਕਦੀ ਨਹੀਂ ਕਰਨੀ ਤੇ ਤਮਾਕੂ ਨੂੰ ਹੱਥ ਨਹੀਂ ਲਾਉਣਾ। ਤੇ ਦਸਵੇਂ ਪਾਤਸ਼ਾਹ ਨੇ ਵੀ ਉਹ ਗੱਲ ਆਖੀ।